ਕਿਵੇਂ ਲੱਗਦਾ ਸਰਕਾਰ ਦੇ ਕੰਮਾਂ ਤੋਂ ਖੁਸ਼ ਆ ਹੁਣ, ਜਾਣੀ ਕਿ ਸਰਕਾਰ ਬਣੀ ਨੂੰ ਚਾਰ ਸਾਲ ਦਾ ਹੋ ਗਿਆ ਸਮਾਂ?
ਅੱਧੇ ਕੁ ਕੰਮ ਠੀਕ ਕੀਤੇ ਜਿਹਨਾਂ ਨੇ ਬਿਜਲੀ ਵਗੈਰਾ ਦੇ, ਬਾਕੀ ਜਿਹੜੇ ਕਨੈਕਸ਼ਨ ਕਨੁਕਸ਼ਨ ਬੰਦ ਆ ਉਹਦੇ ਬਾਰੇ ਥੋੜ੍ਹਾ ਜਿਹਾ ਹੈ।
ਹੂੰ
ਅਤੇ ਆਹ ਬਿਜਲੀ ਪੱਖੋਂ ਠੀਕ ਹੈ ਸਾਰਾ, ਆਹ ਝੋਨਾ ਝਾਨਾ ਵੀ ਚੰਗਾ ਵਿਕਿਆ।
ਹੂੰ ਹੂੰ
ਅਤੇ ਸਾਰੇ ਤਾਂ ਹੁਣ ਹੁੰਦੇ ਹੀ ਨਹੀਂ ਕੰਮ।
ਜੀ ਜੀ।
ਹਾਂ, ਉਹਨਾਂ ਸਰਕਾਰਾਂ ਨੇ ਵੀ ਸਾਰੇ ਕੰਮ ਨਹੀਂ ਕੀਤੇ ਸੀ।
ਹੂੰ
ਇੱਕ ਆਹ ਲੁੱਟਾਂ ਖੋਹਾਂ ਜਿਹੀਆਂ ਵੱਧ ਗਈਆਂ ਥੋੜ੍ਹੀਆਂ ਜਿਹੀਆਂ,
ਹੂੰ ਇਹ ਜਿਹੜੀ ਲੁੱਟਾਂ ਖੋਹਾਂ ਦੀ ਗੱਲ ਕਰਦੇ ਆ ਤੁਸੀਂ, ਮਾਰ ਮਰੋਈ ਦੀ ਗੱਲ ਕਰਦੇ ਆ, ਇਹ ਪਿਛਲੀਆਂ ਸਰਕਾਰਾਂ 'ਚ ਵੀ ਜ਼ਿਆਦਾ ਹੁੰਦੀ ਸੀ ਤੇ ਨਹੀਂ ਹੁੰਦੀ ਸੀ?
ਉਦੋਂ ਜ਼ਿਆਦਾ ਹੁਣ ਥੋੜ੍ਹਾ ਜਿਹਾ।
ਹੁਣ ਜ਼ਿਆਦਾ?
ਹਾਂਜੀ, ਦਿਨ ਦਿਹਾੜੇ ਲੁੱਟੀ ਜਾਂਦੇ ਸੀ ਪਿੰਡਾਂ 'ਚ ਦਿਨ ਦਿਹਾੜੀ ਆ।
ਹੂੰ
ਕੱਲ੍ਹ ਪਰਸੋਂ ਇੱਥੇ ਕੁਹਾਰ ਵਾਲੀ ਤੇ ਵਾਲੇ ਦਰਾਕੇ ਸਾਨੂੰ ਜੀ ਦੋ ਢਾਈ ਲੱਖ ਰੁਪਈਆ ਖੋਹ ਲਿਆ, ਬੈਂਕ 'ਚੋਂ ਕਢਾ ਕੇ ਤੁਰਿਆ ਜਾਂਦਾ ਸੀ।
ਹੂੰ ਹੂੰ ਹੂੰ
ਅਤੇ ਆਹ ਨਹਿਰ 'ਤੇ ਸਾਡੇ ਸਕਾ ਹੀ ਆ, ਉੱਥੇ ਖੇਤ ਰਹਿੰਦਾ, ਉਹਦੇ ਕੋਲ ਪੰਜ ਕੁ ਹਜ਼ਾਰ ਸੀ, ਕੋਰਟ ਜਾਂਦਾ ਸੀ, ਨਹਿਰ 'ਤੇ ਸਿੱਟ ਕੇ ਦੋਵਾਂ ਜੀਆਂ ਨੂੰ ਪੰਜ ਹਜ਼ਾਰ ਲੈ ਗਏ ਦਿਨੇ ਹੀ
ਹੂੰ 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 ਜੀ। ਹੂੰ
ਲੁੱਟ ਖੋਹ ਤਾਂ ਬਾਹਲੀ ਚੱਲੀ ਹੈ ਜੀ,
ਆਹ ਨਹਿਰ 'ਤੇ।
ਜੀ।
ਨਸ਼ਾ ਬਹੁਤ ਜ਼ਿਆਦਾ ਹੋ ਗਿਆ ਹੁਣ।
ਨਸ਼ਾ ਇੰਨਾ ਵੱਧ ਗਿਆ ਜੀ, ਆਹ ਵਿਹੜੇ ਵੂਹੜੇ ਦਾ ਬੁਰਾ ਹਾਲ ਆ।
ਹੂੰ
ਹੁਣ ਜਾ ਕੇ ਵੇਖ ਲਓ ਚੌਂਕ 'ਚ ਵਿਹਲੇ ਬੈਠੇ, ਕੋਈ ਦਿਹਾੜੀ ਨਹੀਂ ਜਾਂਦਾ, ਕੋਈ ਲੈਣ ਨਹੀਂ ਦੇਣ ਨਹੀਂ, ਨਸ਼ੇ ਨਾਲ ਇਸ ਵੇਲੇ ਫੁੱਲ ਹੁੰਦੇ ਆ।
ਹੂੰ ਹੂੰ ਜੀ। ਹੁਣ ਜਿਹੜੇ ਉਮੀਦਵਾਰ ਠਾਏ ਆ, ਉਹਨਾਂ ਉਮੀ- ਉਮੀਦਵਾਰਾਂ ਦਾ ਪਤਾ ਤੁਹਾਨੂੰ ਵੀ ਕਿਹੜੀ ਪਾਰਟੀ ਨੇ ਕਿਹੜਾ ਠਾਇਆ? ਸਾਰੇ ਉਮੀਦਵਾਰਾਂ ਬਾਰੇ ਜਾਣਕਾਰੀ ਹੈਗੀ ਹੈ ਕੁਛ?
ਆ ਜ਼ਿਲ੍ਹਾ ਪ੍ਰੀਸ਼ਦ ਬਾਰੇ ਪਤਾ ਜੀ, ਪੰਜ ਗਰਾਈ ਦੇ ਉਹ ਲਾਲੀ ਬਾਦਲ ਆ ਅਤੇ ਇੱਕ ਉਹ ਰਾਮ ਸਿੰਘ ਆ ਅਤੇ ਇੱਕ ਹੋਰ ਆਪ ਵਾਲਾ
ਹੂੰ, ਉਹਨਾਂ 'ਚ ਕੌਣ ਹੈ? ਅੱਛਾ ਜੀ।
ਸੂਬੇ ਦਾ ਮੁੰਡਾ
ਦਾ ਕਿਹੜਾ ਆ ਕਾਰਡ ਜਿਹਾ ਹੈਗਾ,
ਜੇ ਤੁਸੀਂ ਲਾਲੀ ਬਾਦਲ ਦੀ ਗੱਲ ਕਰਦੇ ਹੋ, ਲਾਲੀ ਬਾਦਲ ਅਹ, ਕਿਹਦਾ ਮੁੰਡਾ ਤੇ ਕਿਹਦਾ ਪੁੱਤ ਹੈ?
ਸੂਬੇ ਦਾ ਮੁੰਡਾ ਅਤੇ ਗੁਰਦੇਵ ਦਾ ਪੁੱਤਰ ਆ ਜੀ।
ਗੁਰਦੇਵ ਸਿੰਘ ਬਾਦਲ ਦਾ ਪੁੱਤ ਹੈ। ਗੁਰਦੇਵ ਸਿੰਘ ਬਾਦਲ ਨੇ ਜਦੋਂ ਮੁੱਖ ਮ- ਅਹ, ਮੰਤਰੀ ਹੁੰਦੇ ਸੀ, ਖੇਤੀਬਾੜੀ ਮੰਤਰੀ ਹੁੰਦੇ ਸੀ, ਗੁਰਦੇਵ ਸਿੰਘ ਖੇਤੀਬਾੜੀ ਮੰਤਰੀ ਹੁੰਦੇ ਸੀ ਤੇ ਸਰਕਾਰ ਹੁੰਦੀ ਸੀ ਅਕਾਲੀਆਂ ਦੀ, ਉਦੋਂ ਕਿੰਨੇ ਕੁ ਕੰਮ ਹੁੰਦੇ ਸੀ ਗੁਰਦੇਵ ਬਾਦਲ ਦੇ?
ਉਦੋਂ ਉਹਨਾਂ ਨੇ ਮੋਗੇ ਮਾਗੇ ਦਾ ਚੰਗੇ ਲਵਾਇਆ ਜੀ ਐਸੇ ਏਰੀਏ 'ਚ।
ਗੁਰਦੇਵ ਬਾਦਲ ਨੇ?
ਹਾਂਜੀ, ਅਤੇ ਨਹਿਰ 'ਚ ਵੀ ਮੋਗੇ ਲਵਾਇਆ ਇੱਕ ਦੋ ਸਮਾਲ ਸਰ ਕੋਲੇ, ਪਰ ਦਵਾਈਆਂ ਦੂਈਆਂ ਦਾ ਉਦੋਂ ਹੀ ਬੁਰਾ ਹਾਲ ਸੀ, ਸਪਰੇਅ ਵਾਲੀਆਂ ਦਾ।
ਹੂੰ ਹੂੰ ਜੀ। ਹੂੰ ਹੂੰ
ਉਹ ਨਰਮੇ ਉਦੋਂ ਦੇ ਹੀ ਹੁਣ ਹਟੇ ਆ।
ਹੂੰ ਉਹ ਨਾਂ ਹੈਗਾ ਉਹਨਾਂ ਦਾ ਲਾਲੀ ਬਾਦਲ ਦਾ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਸੂਬਾ ਬਾਦਲ ਦਾ ਬੇਟਾ, ਗੁਰਦੇਵ ਬਾਦਲ ਦਾ ਪੋਤਾ।
ਇਹ ਉਹਨਾਂ ਨਾਂ ਨੂੰ ਹੈ ਨਹੀਂ ਗਾ, ਸੂਬੇ ਦਾ ਵੀ ਉਹਨਾਂ ਹੈ ਨਹੀਂ ਨਾਂ ਨਾ।
ਹੂੰ ਹੂੰ
ਉਹ ਲਾਲੀ ਤਾਂ ਪਹਿਲੀ ਵਾਰ ਖੜਾ ਹੋਣਾ,
ਹਰਿਆ ਹੀ ਆ ਜਦੋਂ ਦਾ
ਹੂੰ
ਬਾਦਲ ਹੀ ਜਿੱਤਿਆ।
ਹੂੰ
ਅੱਗੇ ਤਾਂ ਬਾਦਲ ਹੀ ਇਹਨਾਂ ਨੂੰ ਬਣਾਈ ਬਣੂਈ ਜਾਂਦਾ ਸੀ, ਬਾਦਲ ਹੀ ਮੰਤਰੀ ਬਣਾ ਦਿੰਦਾ ਸੀ।
ਹੂੰ ਕੀ ਲੱਗਦਾ ਫਿਰ ਐਤਕੀ ਬਾਜੀ ਮਾਰੂਗਾ ਲਾਲੀ ਬਾਦਲ ਤੇ ਨਹੀਂ ਮਾਰਦਾ?
ਐਤਕੀ ਮੁਸ਼ਕਲ ਆ ਜੀ, ਆਪ ਵਾਲੇ ਲੈ ਜਾਣਗੇ ਬਸ।
ਕਾਰਨ? ਹੂੰ
ਅੱਗੇ ਲੈ ਕੇ, ਪਹਿਲੋਂ ਲੈ ਕੇ, ਹੁਣ ਲੈ
ਹਾਂ, ਉਹ ਤਰਨ
ਹੂੰ
ਜਾਣਗੇ।
ਤਾਰਨ ਵੀ ਆਪ ਵਾਲੇ ਲੈ ਗਏ, ਜਿਹਦੀ ਵਜ਼ਾਰਤ ਆ ਉਹਨੇ ਲਈ ਜਾਣੀ ਹੈ।
ਹੂੰ ਹੂੰ ਜੀ।
ਬਸ ਠੀਕ ਹੈ, ਦੱਸਤਾ ਜਿਹੜਾ ਕੁਛ ਠੀਕ ਹੈ, ਠੀਕ ਹੀ ਹੈ ਬਸ।
ਹੂੰ ਹੂੰ
ਹਾਂ, ਚੋਰੀਆਂ ਦਾ ਬਹੁਤ ਜ਼ਿਆਦਾ ਹੋਇਆ ਵਾ ਕੰਮ, ਨਸ਼ੇ ਦਾ ਵੱਧ।
ਅਕਾਲੀ ਸਰਕਾਰ ਦੇ ਵਿੱਚ ਜਾਂ ਕਾਂਗਰਸ ਸਰਕਾਰ ਦੇ ਵਿੱਚ ਤੁਹਾਡੇ ਜ਼ਿਮੀਂਦਾਰਾਂ ਦੇ ਕੰਮ ਜ਼ਿਆਦਾ ਹੁੰਦੇ ਸੀ ਜਾਂ ਘੱਟ ਹੁੰਦੇ ਸੀ? ਕਿਹੜੀ ਸਰਕਾਰ 'ਚ ਜ਼ਿਆਦਾ ਕੰਮ ਹੁੰਦੇ ਸੀ ਤੁਹਾਡੇ?
ਜਦੋਂ ਕੈਪਟਨ ਪਹਿਲੀ ਵਾਰ ਬਣਿਆ ਜੀ।
ਕਨੈਕਸ਼ਨ ਤਾਂ ਸਮਝ ਲੈ, ਕਨੈਕਸ਼ਨ ਤਾਂ ਇਹਨਾਂ ਨੇ ਵੱਧ ਤੋਂ ਵੱਧ ਦਿੱਤੇ ਆ, ਪਰ ਹੋਰ ਕਿਸੇ ਸਰਕਾਰ ਨੇ ਨਹੀਂ ਦਿੱਤਾ ਕਨੈਕਸ਼ਨ।
ਹੂੰ ਕਿਹਨੇ ਦਿੱਤੇ, ਕਿਹੜੀ ਸਰਕਾਰ ਨੇ?
ਬਾਦਲ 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 ਨੇ ਕੰਮ ਤਾਂ ਵੈਸੇ ਜ਼ਿਮੀਂਦਾਰੀ ਵਾਸਤੇ ਤਾਂ ਠੀਕ ਸੀ, ਬਹੁਤ ਠੀਕ ਸੀਗਾ,
ਇਹ ਬਾਦਲ ਨੇ, ਬਾਦਲ ਨੇ, ਹਾਂ। ਬਹੁਤ ਤਰ੍ਹਾਂ ਦੀਆਂ ਸਕੀਮਾਂ ਕੱਢੀਆਂ ਇਹਨਾਂ ਨੇ,
ਹੂੰ
ਤੇ ਪਰ ਜਿਹੜਾ ਕੁਝ ਹੁਣ ਸਾਰਾ ਕੁਝ ਵੀ ਨਹੀਂ ਕਰ ਸਕਦਾ।
ਕਨੈਕਸ਼ਨ ਬਹੁਤ ਜ਼ਿਆਦਾ ਦਿੱਤੇ ਇਹਨਾਂ ਨੇ। ਜਿਹਦੇ ਟਿੱਬਿਆਂ ਦੇ ਜਾਣੇ ਬੱਲਬ ਜਗਾਤੇ ਇਹਨਾਂ ਨੇ, ਐਵੇਂ ਕਹਿ ਦਈਏ।
ਹੂੰ ਤੁਹਾਡਾ ਕਹਿੰਦਾ ਭਾਵੇਂ ਬਾਦਲ ਸਰਕਾਰ 'ਚ ਬਹੁਤ ਕੰਮ ਹੁੰਦੇ ਸੀ।
ਇਹ ਉਹਦਾ ਹੁਣ ਸਾਰਿਆਂ ਨੂੰ ਉਹ ਕਰੀ ਜਾਂਦੇ ਕਿ ਨਹੀਂ ਵੀ।
ਹੋਇਆ ਜੀ
ਹਾਂ।
ਕਾਂਗਰਸ 'ਚ ਵੀ ਹੋਇਆ, ਬਾਦਲ 'ਚ ਵੀ ਹੋਇਆ।
ਪਹਿਲੀ ਵਾਰ ਬਣਿਆ ਕੈਪਟਨ, ਉਦੋਂ ਕਾਂਗਰਸ 'ਚ ਵੀ ਬਹੁਤ
ਹਾਂ
ਹਾਂ, ਜਦੋਂ ਇਹਨਾਂ ਵਿੱਚ ਆਪ ਵਿੱਚ ਮੈਂ ਕਲੇਸ਼ ਪੈਣ ਲੱਗ ਜੇ, ਉਦੋਂ ਦੂਜੂ ਹੋ ਜਾਂਦਾ ਕੰਮ।
ਕੰਮ ਹੋਇਆ, ਦੂਜੀ ਵਾਰ ਕੁਝ ਨਹੀਂ ਕੀਤਾ ਉਹਨੇ। ਕਿਉਂ?
ਹੁਣ ਇਹੀ ਕਾਂਗਰਸ 'ਚ ਵੜਿਆ ਵਾ, ਇਹੀ ਭਾਜਪਾ ਇਹਦੇ 'ਚ ਆਇਆ ਪਿਆ ਤੇਰੇ 'ਚ। ਵੀ ਪਿੰਡ 'ਚ ਸੱਤ ਪਾਰਟੀਆਂ ਹੋਣਗੀਆਂ, ਮੈਨੂੰ ਲੱਗਦਾ ਵੀ ਕਿਸੇ ਐਸੀ ਆ ਜਿਹੜੇ ਇੱਥੇ ਬੈਠੇ ਨੇ, ਕੋਈ ਕਿਸੇ ਪਾਸੇ ਰਲ ਗਿਆ, ਕੋਈ ਕਿਸੇ ਪਾਸੇ ਤੁਰ ਗਿਆ। ਵੀ ਅੱਗੇ ਕੋਈ ਇੱਕ ਗਰੁੱਪ ਚਾਹੇ ਦੋ ਗਰੁੱਪ ਹੁੰਦੇ, ਹੁਣ ਪਤਾ ਹੀ ਨਹੀਂ ਕਿੰਨੇ ਗਰੁੱਪ ਆ ਸਾਰੀਆਂ ਪਾਰਟੀਆਂ ਦੀ।
ਹੂੰ
ਮਦਦ ਕਰਦੇ ਆ ਸਾਰੀਆਂ ਕੋਲ, ਉਹ ਕਹਿੰਦਾ ਮੈਂ ਕਰਦਾ, ਨਾ ਭਾਲਦੇ ਆ ਵੀ ਮੇਰਾ ਨਾਂ ਚੱਲੂਗਾ, ਬਸ ਠੀਕ ਹੈ।
ਜਦੋਂ ਇੱਥੇ ਬੇਅਦਬੀ ਹੁੰਦੀ ਹੈ ਤੁਹਾਡੇ ਇੱਥੇ ਬਰਗਾੜੀ ਨਾਲ ਹੀ ਪਿੰਡ ਆ ਜਵਾਹਰ ਕੇ, ਉਦੋਂ ਬੀੜ ਚੁੱਕੀ ਜਾਂਦੀ ਆ, ਉਦੋਂ ਬਾਦਲ ਪਰਿਵਾਰ ਤੇ ਬੜੇ ਇਲਜ਼ਾਮ ਲੱਗਦੇ ਸੀ ਕਿ ਉਦੋਂ ਬਾਅਦ ਫਿਰ ਬੇਅਦਬੀਆਂ ਨਹੀਂ ਹੋਈਆਂ ਉਦੋਂ ਬਾਅਦ?
ਹਾਂਜੀ,
ਉਦੋਂ ਬਾਅਦ ਉਹ ਨਹੀਂ ਨਹੀਂ ਹੋਈਆਂ ਜੀ, ਉਹ ਗੁਟਕਾ ਸਾਹਿਬ ਦੀਆਂ ਇੱਕ ਦੋ ਵਾਰੀ ਹੋਈਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਨਹੀਂ ਹੋਈਆਂ। ਬਾਕੀ ਚੱਕ ਕੇ ਜਿਹੜੇ ਅੰਗ ਖਿਲਾਰੇ ਇੱਥੇ ਵੀਹਾਂ 'ਚ, ਉਧਰ ਅੱਡੇ ਦੇ ਅੰਗ ਖਿਲਾਰੇ ਆ, ਇਹੋ ਜਿਹਾ ਨਹੀਂ ਹੋਇਆ ਬਾਅਦ 'ਚ। ਉਸੇ ਨੇ ਬਾਦਲ ਕੇ ਬਦਨਾਮ ਕਰਿਆ ਜੀ, ਬਾਦਲ ਕੇ ਉਸੇ ਨੇ ਬਦਨਾਮ ਕਰਿਆ।
ਉਹਨਾਂ ਦੇ ਹੈਂ
ਉਸੇ ਚੀਜ਼ ਨੇ ਬਦਨਾਮ ਕਰੇ ਆ। ਪਰ ਇਹ ਜੇ ਉਸ ਟਾਈਮ ਆ ਜਾਂਦੇ ਨਾ ਇੱਥੇ ਮੌਕੇ ਤੇ ਪਿੰਡ ਦੇ ਵਿੱਚ ਆਏ ਵੀ, ਉਹਨਾਂ ਲੋਕਾਂ ਨੇ ਨਹੀਂ ਕੋਈ ਗੱਲਬਾਤ ਕਰਨ ਦਿੱਤੀ, ਮੁੜ ਕੇ ਡਰਦੇ ਮੁੜ ਗਏ।
ਹੂੰ ਨਹੀਂ, ਉਹ ਸਾਬਤ ਤਾਂ ਨਹੀਂ ਹੋਇਆ ਬਾਪੂ, ਜਿਵੇਂ ਉਹ ਕਹਿੰਦੇ ਆ ਵੀ ਬੇਅਦਬੀ ਹੋਈ ਹੈ, ਜ਼ਰੂਰ ਹੋਈ ਹੈ, ਪਰ ਜਿਵੇਂ ਲੋਕਾਂ ਬਾਦਲ ਕਹਿੰਦੇ ਕਰਾਈ ਆ, ਉਹ ਕਹਿੰਦੇ ਸਾਬਤ ਨਹੀਂ ਹੋ ਸਕਿਆ ਅਜੇ ਤੱਕ।
ਕਰਾਈ ਨਹੀਂ ਜੀ, ਇਹਨਾਂ ਨੇ ਕੀਤਾ ਕੁਛ ਨਹੀਂ। ਉਦੋਂ ਤੋਂ ਹੀ ਉਹ ਬੁਰਜ ਵਾਲਾ ਚੱਕਿਆ ਹੁੰਦਾ ਦੁਕਾਨ ਵਾਲਾ ਜਿਹੜਾ ਮਗਰੋਂ ਮਾਰ ਕੇ ਗਏ ਉਹ, ਜਿਨ੍ਹਾਂ ਨੇ ਗ੍ਰੰਥ ਸਾਹਿਬ ਚੁਕਾਇਆ ਚੱਕਿਆ, ਉਦੋਂ ਮਗਰੋਂ ਮਾਰ ਕੇ ਗਏ, ਉਹ ਪਕੜਿਆ ਹੁੰਦਾ, ਗ੍ਰੰਥੀ ਪਕੜਿਆ ਹੁੰਦਾ, ਇਹ ਨਿਕਲਿਆ ਆਉਣਾ ਸੀ।
ਨਾ ਤਾਂ
ਉਦੋਂ ਬਾਅਦ ਉਹੀ ਵੀ ਸਾਡਾ ਨਾਂ ਲਊਗਾ, ਇਹ ਦੁਕਾਨਦਾਰ ਮਾਰਿਆ, ਉਹਦੇ ਘਰ ਵਾਲੀ ਨੂੰ ਨੌਕਰੀ ਦਿੱਤੀ ਇਹਨਾਂ ਨੇ। ਤੇ ਇਸੇ ਕੰਮ 'ਚ ਹੀ ਥੋੜ੍ਹਾ ਜਿਹਾ ਉਹ ਸਰਸੇ ਵਾਲੇ ਨੂੰ ਮਾਫੀ ਦਿੱਤੀ ਬਾਦਲ ਕੇ, ਇਸੇ ਕੰਮ 'ਚ ਹੀ ਥੋੜ੍ਹਾ ਜਿਹਾ।
ਲੋਕ ਤਾਂ ਇਹ ਕਹਿੰਦੇ ਜਿਵੇਂ ਹੁਣ ਤਰਨ ਤਾਰਨ ਜਿਮਨੀ ਚੋਣ ਸੀ, ਜਿਮਨੀ ਚੋਣ ਦੇ ਵਿੱਚ ਅਕਾਲੀ ਪਾਰਟੀ ਚੰਗੀ ਲੀਡ ਕਰ ਰਹੀ ਸੀ।
ਠੀਕ ਹੈ ਜੀ, ਅਕਾਲੀ ਦਲ ਦਾ ਮਾਝੇ ਠੀਕ ਹੈ ਜੀ, ਉਹ ਸਾਰਾ ਅੱਡੋ ਅੱਡੀ ਏਰੀਏ ਆ,
ਅਕਾਲੀ ਦਲ ਤਾਂ ਠੀਕ ਹੈ ਉਧਰ। ਹੂੰ ਹੁਣ ਉਹ ਤਾਂ ਕਹਿੰਦੇ ਐਤਕੀ ਇੱਧਰ ਵੀ ਬਾਜੀ ਮਾਰੂਗੀ, ਇੱਧਰਲੇ ਪਾਸੇ ਆਪਣੇ ਪਾਸੇ ਵੀ।
ਝਾਕ ਤਾਂ ਹੈ ਉਹਨਾਂ ਨੂੰ
ਹੂੰ ਵੀ ਐਤਕੀ ਸੁਭਾਵਨਾ ਹੈ ਕੋਈ ਅਕਾਲੀ ਪਾਰਟੀ ਦੀ ਸਰਕਾਰ ਬਣਦੀ?
ਸੁਭਾਵਨਾ ਤਾਂ ਹੈ,
ਹੈਗੀ ਜੀ। ਲੋਕ ਅੱਕ ਜਾਂਦੇ ਜੀ ਇੱਕ ਤੋਂ।
ਹੂੰ
ਹੁਣ ਇਹਨਾਂ ਆਪ ਵਾਲਿਆਂ ਤੋਂ ਲੋਕ ਅੱਕੇ ਪਏ ਆ, ਲੋਕਾਂ ਨੇ ਅੰਨ੍ਹੇਵਾਹ ਵੋਟਾਂ ਪਾਈਆਂ ਸੀ ਇਹਨਾਂ ਨੂੰ, ਕੋਈ ਇਹਨਾਂ ਦਾ ਵੇਖਿਆ ਨਹੀਂ ਵੀ ਕਿਹੜਾ ਖੜਾ ਕਿਹੜਾ ਨਹੀਂ ਖੜਾ। ਪਹਿਲਾਂ ਕੋਈ ਚੌਂਕੀਦਾਰ ਸੀਗਾ ਪਹਿਲਾਂ, ਪਤਾ ਨਹੀਂ ਅਮੋਲ ਕਰ ਗਿਆ ਨੂੰ ਕੋਈ ਜਾਣਦਾ ਨਹੀਂ ਸੀ, ਇਹਨਾਂ ਨੂੰ ਐਮ ਐਲ ਏ ਬਣਾ ਤਾ। ਤੇ ਲੋਕਾਂ ਨੇ ਇਹ ਵੀ ਉਹ ਵਾਰੀ ਨਾ ਬਣੀ ਜਾਂਦੇ ਅਕਾਲੀ ਕਾਂਗਰਸ, ਵੀ ਆਪਾਂ ਹੋਰ ਪਾਰਟੀ ਲਿਆਓ।
ਇਸ ਪਿੰਡ 'ਚ ਆਇਆ ਵੀ ਨਹੀਂ ਸੀ ਮੁਲਕ ਜੀ, ਘਰ ਵਾਲੀ ਜ਼ਰੂਰ ਇੱਥੇ ਆਈ ਸੀ।
ਆਟੋਮੈਟਿਕ ਜਿੰਨਾ ਨੌਜਵਾਨ ਲੋਕ ਸੀਗੇ, ਮੁੰਡੇ ਕੁੜੀਆਂ, ਉਹਨਾਂ ਨੇ ਸਭ ਨੂੰ ਆਪ ਵਾਲਿਆਂ ਨੂੰ ਪਾਈ ਆ। ਘਰਦਿਆਂ ਨੇ ਭਲਾ ਕਿਤੇ ਪਾਈ ਆ, ਉਹ ਕਹਿੰਦੇ ਅਸੀਂ ਤਾਂ ਆਪ ਵਾਲਿਆਂ ਨੂੰ ਪਾਉਣੀ ਆ।
ਆ ਜਾ, ਆ ਜਾ, ਦੱਸ ਦੇ ਘਰ
ਸ਼ਰੇਆਮ ਲੋਕ ਇੱਥੇ ਆਉਂਦੇ ਸੀ।
ਜੀ ਜੀ ਜੀ
ਬਾਕੀ ਆਹ ਆ ਗਿਆ ਜੀ ਮੁੰਡਾ ਸੀਨੀਅਰ ਆ।
ਆਹ ਹੀ ਆ ਬੋਲਣ ਵਾਲਾ।
ਜੀ ਜੀ ਜਿਵੇਂ ਲੋਕ ਤੁਸੀਂ ਵੱਧ ਤਜਰਬੇਕਾਰ ਆ ਬਜ਼ੁਰਗਾਂ, ਜਿਹੜੇ ਕਿਸਾਨਾਂ ਨੂੰ ਕਹਿੰਦੇ ਬਾਦਲ ਸਾਹਿਬ ਨੇ ਬਹੁਤ ਕੰਮ ਕੀਤੇ, ਮੋਘੇ ਖੁੱਲੇ ਕਰਾ, ਜਿਵੇਂ ਤੁਸੀਂ ਦੱਸ ਰਹੇ ਹੋ, ਖਾਲੇ ਪੱਕੇ ਕਰਾਤੇ, ਕਨੈਕਸ਼ਨ ਦਿੱਤੇ।
ਹਾਂ ਕੀਤੇ ਜੀ, ਕਨੈਕਸ਼ਨ ਦਿੱਤੇ ਆ, ਦਿੱਤੇ ਆ ਜੀ ਕਨੈਕਸ਼ਨ ਦਿੱਤੇ ਆ, ਤੇ ਮੋਗੇ ਵੀ ਗੁਰਦੇਵ ਬਾਦਲ ਨੇ ਇੱਧਰ ਲਵਾਏ ਆ।
ਹੂੰ ਹੂੰ
ਤੇ
ਹੂੰ
ਸਭ ਤੋਂ ਵੱਡੇ ਬਿਜਲੀ ਕਨੈਕਸ਼ਨ ਦਿੱਤੇ ਗਏ, ਸਭ ਤੋਂ ਜ਼ਿਆਦਾ ਸਭ ਤੋਂ ਲੋਕਾਂ ਨੂੰ ਲੋੜ ਸੀ ਜਿਹੜੀ ਕਿਸਾਨਾਂ ਨੂੰ ਬਿਜਲੀ ਕਨੈਕਸ਼ਨ ਦਿੱਤੇ ਗਏ। ਪਾਣੀ ਤੇ ਮੋਘੇ ਵੱਡੇ ਕੀਤੇ ਗਏ ਆ। ਜਿੰਨਾ ਵੀ ਪਿੰਡ ਦਾ ਵਿਕਾਸ ਹੋਇਆ ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਇਆ। ਅੱਜ ਤੱਕ ਹੁਣ ਪੰਜ ਸਾਲ ਕਾਂਗਰਸ ਗਈ ਆ, ਕੋਈ ਬਹੁਤਾ ਛੱਪੜਾਂ ਦਾ ਵਿਕਾਸ ਨਹੀਂ, ਉਹ ਤੁਹਾਡੇ ਸਾਹਮਣੇ ਆ। ਅੱਜ ਤੇ ਆਮ ਪਾਰਟੀ ਆਈ ਸੀ, ਇਹ ਕਹਿੰਦੇ ਅਸੀਂ ਐਂ ਕਰ ਦਾਂਗੇ ਜੀ। ਇਹਨਾਂ ਨੇ ਹਾਲ ਤੱਕ ਛੱਪੜ ਦੇ ਇਕੱਲੇ ਪੈਂਦਰ ਲਾਤੇ ਆ, ਸਾਨੂੰ ਵੋਟ ਨਹੀਂ ਪਏਗੀ, ਅਸੀਂ ਕਾਹਦੇ ਕੰਮ ਕਰੀਏ? ਜਿਨ੍ਹਾਂ ਨੇ ਵੋਟ ਪਾਈ ਉਹਨਾਂ ਤੋਂ ਕੰਮ ਲੈ ਲਓ ਤੁਸੀਂ।
ਐ ਕਹਿ ਦਿੰਦੇ ਆ।
ਇਹ ਕਹਿੰਦੇ ਆ, ਸਾਡੇ ਆਪ ਸਬੂਤ ਆ ਮੇਰੇ ਕੋਲ ਇਸ ਚੀਜ਼ ਦੇ ਦਾਅਵੇ ਨਾਲ ਮੈਂ ਮੂੰਹ ਤੇ ਕਹਿਣ ਜੋਗਾ ਇਹਨਾਂ ਨੂੰ। ਜਦੋਂ ਕੰਮ ਕੀਤੇ, ਜਿਹਨਾਂ ਵੋਟਾਂ ਪਈਆਂ ਉਹਨਾਂ ਦਾ ਕੰਮ ਕਰਾ ਲਓ। ਲੋਕਾਂ ਨੇ ਐਤੀ ਦਿੱਤੀ ਅਕਾਲੀ ਦਲ ਨੂੰ ਪਹਿਲ ਦਿੱਤੀ, ਸਰਪੰਚ ਅਕਾਲੀ ਦਲ ਦਾ ਬਣਾਇਆ ਜੀ। ਕਾਂਗਰਸ ਨੂੰ ਐਤੀ ਇਹਨਾਂ ਨੇ ਆਮ ਵਾਲਿਆਂ ਨੇ ਸਾਰੇ ਇਹਨਾਂ ਦੇ ਪੇਪਰ ਹੀ ਰਿਜੈਕਟ ਕਰਤੇ ਦੋਨਾਂ ਪਾਰਟੀਆਂ ਦੇ, ਅਕਾਲੀਆਂ ਦੇ ਵੀ ਕਾਂਗਰਸ ਦੇ। ਜਿਹੜੇ ਪੱਚੀ ਸਾਲ ਤਜਰਬੇਦਾਰ ਸੀ, ਵੋਟਾਂ ਦੇ ਇਸ ਸਾਲ ਖੜਦੇ ਸੀ, ਉਹਨਾਂ ਦੇ ਚੁੱਲ੍ਹਾ ਟੈਕਸ ਰਹਿ ਸਕਦਾ ਜੀ। ਪਿਛਲੇ ਪੰਜ ਸੱਤ ਸਾਲਾਂ 'ਚ ਉਹਨਾਂ ਨੇ ਕੰਮ ਕੀਤੇ ਸੀ, ਮੈਂਬਰੀ ਲੜੀ, ਉਹਨਾਂ ਦੇ ਚੁੱਲ੍ਹਾ ਟੈਕਸ ਭਰਿਆ ਜੀ। ਕਹਿੰਦੇ ਤੁਹਾਡੇ ਕਾਗਜ਼ ਤੁਸੀਂ ਚੁੱਲ੍ਹਾ ਟੈਕਸ ਟੈਕਸ ਨਹੀਂ ਭਰਿਆ ਜੀ। ਧੱਕੇ ਨਾਲ ਉਹਨਾਂ ਨੇ ਜੀ ਕੀਤੇ ਗਏ, ਕੈਂਸਲ ਕੀਤੇ ਗਏ। ਬਾਕੀ ਜਿੰਨਾ ਵਿਕਾਸ ਹੋਇਆ, ਜੇਕਰ ਮੋਟਰਾਂ ਨਾ ਲੱਗਦੀਆਂ, ਮੈਂ ਇਹਦੇ ਹਿਸਾਬ ਦੇ ਵਿੱਚ ਵੀ ਲੋਕਾਂ ਦਾ ਠੇਕਾ ਜਿਹੜਾ ਅੱਜ ਅੱਸੀ ਹਜ਼ਾਰ ਨੂੰ ਆ ਜੀ, ਉਹ ਪੰਜਾਹ ਹਜ਼ਾਰ ਤੇ ਵੀ ਰਹਿ ਜਾਂਦਾ, ਚਾਲੀ ਤੇ ਵੀ ਰਹਿ ਜਾਂਦਾ ਜੀ। ਉਹ ਮੋਟਰਾਂ ਕਰਕੇ ਜਿਹੜੇ ਸਾਡੇ ਕਨੈਕਸ਼ਨ ਆ ਜਿਹੜੇ ਪਵਾ ਖੇਤੀ ਲੱਗਦੀ ਦੂਰ ਜ਼ਿਆਦਾ ਲੱਗ ਰਹੀ ਹੈ।
ਕਿ ਐਤਕੀ ਸਰਕਾਰ ਕਿਹੜੀ ਪਾਰਟੀ ਦੀ ਬਣਨ ਦੀ ਸੰਭਾਵਨਾ ਹੈਗੀ ਹੈ, ਕਿਹੜੀ ਸਰਕਾਰ ਬਣੂਗੀ ਐਤਕੀ?
ਜੇ ਇਸ ਤਰੀਕੇ ਜਿਵੇਂ ਧੱਕਾ ਕਰਦੇ ਆਮ ਵਾਲੇ, ਇਹ ਤਰੀਕੇ ਨਾਲ ਗਾਂਹ ਨੂੰ ਆਉਣ ਵਾਲੀ ਸਾਮ ਜਿਹੜੀ ਅਕਾਲੀ ਦਲ ਦੀ ਬਣ ਸਕਦੀ ਸੌ ਪਰਸੈਂਟ।
ਅੱਛਾ।
ਅੱਜ ਦੇ ਤੁਸੀਂ ਵਿਕਾਸ ਕੰਮ ਲਓ, ਜਿਹਨੇ ਹੜ੍ਹ ਪੀੜਤਾਂ ਲਈ ਮਦਦ ਕਿਸ ਨੇ ਕੀਤੀ? ਕੋਈ ਪਾਰਟੀ ਗਈ ਉੱਥੇ? ਬਲਦਾਰ ਗਿਆ, ਚਾਹੇ ਉਹਨੇ ਪਿੰਡ ਚੋਂ ਇਕੱਠਾ ਕੀਤਾ ਫੰਡ ਜੀ, ਚਾਹੇ ਉਹਨਾਂ ਲੀਡਰਾਂ ਨੂੰ ਲਾਇਆ ਆਪਦਿਆਂ ਨੂੰ ਜੀ, ਸਭ ਤੋਂ ਵੱਧ ਪੈਸਾ ਉਹਨਾਂ ਨੇ ਦਿੱਤਾ। ਪਿੰਡ ਵਿਕਾਸ ਤੇ ਵੀ ਇਕੱਠਾ ਕੀਤਾ ਉਹਨਾਂ ਨੇ, ਆਪਦੇ ਲੀਡਰਾਂ ਨੂੰ ਲਾਇਆ ਜੀ। ਆਪਾਂ ਦੇਖ ਲਓ ਹੜ੍ਹ ਪੀੜਤਾਂ ਤੇ ਸਭ ਤੋਂ ਵੱਧ ਪੈਸਾ ਇਹਨਾਂ ਨੇ ਦਿੱਤਾ। ਕੋਈ ਸਰਕਾਰ ਬਾਂਹ ਕੱਢ ਕੇ ਕਹਦੇ ਵੀ ਅਸੀਂ ਦੇ ਕੇ ਆਏ। ਇਹਦਾ ਬਸ ਸੈਂਟਰ ਨੂੰ ਨਿੰਦਣ ਵਾਲੇ ਜੀ, ਸੈਂਟਰ ਨੇ ਪੈਸਾ ਨਹੀਂ ਭੇਜਿਆ ਸਾਨੂੰ ਜੀ। ਇਸ ਤੋਂ ਇਲਾਵਾ ਤਾਂ ਜ਼ਿਆਦਾ ਜ਼ਿਆਦਾ ਇਹਨੇ ਅਕਾਲੀ ਦਲ ਨਹੀਂ ਦਿੱਤਾ ਜੀ। ਸੈਂਟਰ ਤੋਂ ਵੀ ਨਹੀਂ ਮੰਗਿਆ ਇਹਨਾਂ ਨੇ ਜੀ, ਆਪਦੀ ਜੇਬਾਂ 'ਚ ਦਿੱਤਾ ਜੀ, ਚਾਹੇ ਆਪਦੇ ਲੀਡਰਾਂ ਨੂੰ ਲਾਏ ਉਹਨਾਂ ਨੇ ਪੈਸਾ ਸਭ ਤੋਂ ਜ਼ਿਆਦਾ ਦਿੱਤਾ ਜੀ ਇਹ ਚੀਜ਼ ਦੇ ਵਿੱਚ।
ਤੁਹਾਡੇ ਕਿਸਾਨਾਂ ਲਈ ਬਹੁਤ ਸਹੂਲਤਾਂ ਦਿੰਦੀ ਸੀ ਸਰਕਾਰ, ਜਿਵੇਂ ਪਿਛਲੀ ਸਰਕਾਰ ਲਈ ਜਿਵੇਂ ਬੀਮੇ ਸੀ ਤੁਹਾਡੇ, ਹੋਰ ਜਿਵੇਂ ਤੁਹਾਨੂੰ ਡੀਪੂ ਤੇ ਮਿੱਟੀ ਦਾ ਤੇਲ ਮਿਲਦਾ ਹੁੰਦਾ ਸੀ ਪਹਿਲਾਂ ਕਿਸਾਨਾਂ ਨੂੰ।
ਹਾਂ ਜੀ, ਤੇਲ ਸੀ ਤੇ ਰਾਸ਼ਨ ਕਾਰਡ ਹੀ ਨਹੀਂ ਬਣਨੇ ਹੁਣ। ਮੈਨੂੰ ਵੀਹ ਸਾਲ ਹੋ ਗਏ ਉਹਨੇ ਘੱਟ ਪੰਦਰਾਂ ਸਾਲ ਇਹਨਾਂ ਤੋਂ ਰਾਸ਼ਨ ਕਾਰਡ ਹੀ ਨਹੀਂ ਬਣੇ ਜੀ। ਦਸ ਸਾਲ ਸਾਡੀ ਸਟੇਟ ਦੀਆਂ ਵੋਟਾਂ ਨਹੀਂ ਪਈਆਂ ਇੱਥੇ ਜੀ ਬਰਗਾੜੀ ਦੇ ਵਿੱਚ ਜੀ। ਜੇ ਐਤੀ ਇਹਨਾਂ ਨੇ ਲੜ ਕੇ ਇਲੈਕਸ਼ਨ ਕਰਾਏ ਜੀ, ਧੱਕੇ ਨਾਲ ਬਣਾਇਆ ਗਿਆ, ਕੋਈ ਏਡੀ ਖਾਸ ਗੱਲ ਨਹੀਂ। ਇਲੈਕਸ਼ਨ ਨਹੀਂ ਬਣਾਇਆ ਗਿਆ, ਮਿੱਟੀ ਦਾ ਤੇਲ ਮਿਲਿਆ ਨਹੀਂ ਕਿਸੇ ਨੂੰ ਜੀ। ਇਹ ਸਟੇਟ ਦੀ ਸਹੂਲਤਾਂ ਜੋ ਮਿਲ ਹੀ ਨਹੀਂ ਰਹੀਆਂ ਇੱਥੇ।
ਜਿਵੇਂ ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪਈ ਜਾਂਦੀਆਂ, ਉਹਦੇ ਵਿੱਚੋਂ ਕਿਹੜੀ ਪਾਰਟੀ ਦਾ ਜਿਹੜਾ ਕੈਂਡੀਡੇਟ ਬਾਜੀ ਮਾਰੂ ਲੱਗਦਾ?
ਜੇ ਇਸ ਟਾਈਮ 'ਚ ਵੇਖਿਆ ਜਾਵੇ ਜੀ, ਜਿਹਦਾ ਇਹ ਧੱਕਾ ਕਰਨਗੇ ਤਾਂ ਲਿਜਾ ਸਕਦੇ ਆ ਜੀ। ਜੇ ਸਹੀ ਅਮਨ ਸ਼ਾਂਤੀ ਨਾਲ ਵੋਟਾਂ ਪੈਣ ਜੀ ਤਾਂ ਅਕਾਲੀ ਦਲ ਸਾਡੇ ਇਸ ਹਲਕੇ ਦੇ ਵਿੱਚੋਂ, ਬਰਗਾੜੀ ਦੇ ਵਿੱਚੋਂ ਅਕਾਲੀ ਦਲ ਆ ਰਿਹਾ ਜੀ।
ਉਮੀਦਵਾਰ ਕੌਣ ਹੈ?
ਹਾਂਜੀ, ਗੁਰਦੇਵ ਦਾ ਮੁੰਡਾ ਲਾਲੀ ਬਾਦਲ ਜੀ।
ਲਾਲੀ ਬਾਦਲ। ਉਹ ਬ- ਬੰਦਾ ਕਿਵੇਂ ਲਾਲੀ ਬਾਦਲ ਮਿਹਨਤੀ ਆ?
ਮਿਹਨਤੀ ਬੰਦਾ ਜੀ, ਕਿਉਂ ਉਹਨਾਂ ਦਾਦੇ ਪੜਦਾਦੇ ਚੱਲਦੇ ਆ ਰਹੇ ਇੱਥੇ, ਹਾਲੇ ਤੱਕ ਉਹਨਾਂ ਨੇ ਤਜਰਬਾ ਕਰੀ ਹੁੰਦੇ।
ਕੀ ਇਹ ਪਰਿਵਾਰ ਲੋਕਾਂ ਦੇ ਵਿੱਚ ਦੁੱਖ ਦੇ ਸੁੱਖ ਦੇ ਵਿਚਰਦਾ ਹੈਗਾ? ਜਿਵੇਂ ਸੂਬਾ ਬਾਦਲ ਹੋ ਗਿਆ, ਲਾਲੀ ਬਾਦਲ ਹੋ ਗਿਆ, ਕਿਉਂਕਿ ਗੁਰਦੇਵ ਬਾਦਲ।
ਪੂਰਾ ਫੁੱਲ ਆ ਜੀ।
ਜਦੋਂ ਦਾ ਗੁਰਦੇਵ ਚੱਲਿਆ ਗਿਆ ਜੀ, ਉਸ ਤੋਂ ਬਾਅਦ ਸੂਬਾ ਬਾਦਲ ਆ ਰਿਹਾ ਜੀ। ਸਾਡੇ ਸੌ ਦੇ ਦੋ ਦੇ ਜੀ ਆ ਰਹੇ ਗੁਰਚੇਤ ਪ੍ਰਧਾਨ ਦੇ ਨਾਲ। ਜਦੋਂ ਵੀ ਕੋਈ ਪਿੰਡ ਦੇ ਵਿੱਚ ਕੋਈ ਹੁੰਦਾ ਜੀ, ਗੁਰਚੇਤ ਪ੍ਰਧਾਨ ਸਾਡਾ ਫੋਨ ਕਰਦਾ ਜੀ, ਉਹਦੀ ਵਿਚਰਦਾ ਆ ਕੇ ਹਰ ਇੱਕ ਦੁੱਖ ਦੇ ਸੁੱਖ ਦੇ ਚ ਆਉਂਦਾ ਜੀ, ਹਰੇਕ ਚੀਜ਼ 'ਚ ਹਾਮੀ ਭਰਦਾ ਜੀ ਇਹ ਚੀਜ਼ ਜੀ।
ਕੀ ਲੱਗਦਾ ਕਿੰਨੀ ਕੁ ਲੀਡ ਨਾਲ ਲੈ ਕੇ ਜਾਊ ਸੂਬਾ ਬਾਦਲ ਦਾ ਜਿਹੜਾ ਬੇਟਾ ਲਾਲੀ ਬਾਦਲ ਹੈ?
ਜੇ ਦੇਖਿਆ ਉਸ ਰੀਡ ਤਾਂ ਚੰਗੀ ਰੀਡ ਨਿਕਲਦੀ ਇਹਨਾਂ ਦੀ ਜੀ।
ਜੇਕਰ ਤੁਸੀਂ ਕਹਿੰਦੇ ਧੱਕਾ ਨਾ ਹੋਵੇ ਤਾਂ?
ਹਾਂਜੀ, ਚੰਗੀ ਰੀਡ ਕੱਢਣਗੇ ਜੀ। ਦੋਨਾਂ ਪਾਰਟੀ ਲੋਕ ਅੱਕ ਗਏ ਜੀ ਜਮਾਂ ਇਹਨਾਂ ਤੋਂ। ਹੁਣ ਹਰ ਇੱਕ ਚੀਜ਼ ਦੇ ਜ਼ਬਾਨ ਦੇ ਵਿੱਚ ਜੀ ਇਹਨਾਂ ਨੇ ਇੰਨਾ ਖੂਨ ਭਰਤਾ ਸੀ, ਬਾਦਲ ਆਏ ਬਾਦਲ ਆਏ ਜੀ। ਹੁਣ ਉਸੇ ਮੂੰਹ ਨਾਲ ਹੀ ਲੋਕੀ ਬਾਦਲ ਬਾਦਲ ਕਰੀ ਜਾਂਦੇ। ਤੁਸੀਂ ਆਪ ਹੀ ਵੇਖ ਲਓ ਮੀਡੀਆ ਤੇ ਕਿਸੇ ਮਰਜ਼ੀ ਪੇਜ ਖੋਲ ਕੇ ਵੇਖ ਲਓ, ਉਸੇ ਬਾਦਲ ਬਾਦਲ ਹੀ ਹੁੰਦੀ ਹੈ।
ਤਰਨ ਤਾਰਨ ਜਿਮਨੀ ਚੋਣ ਨੇ ਜਾਣੀ ਕਿ ਇੱਕ ਦਿਖਾਤਾ ਰੰਗ ਕਿ
ਉਹ ਦਿਖਾਤਾ ਜੀ। ਉੱਥੇ ਜਿਹੜੀ ਜੇ ਤਰਨ ਤਾਰਨ ਦੀ ਸੀਟ ਦਿਖਾਈ ਗਈ ਹੈ ਜੀ, ਉਹ ਤਾਂ ਸਭ ਤੋਂ ਵੱਧ ਅਕਾਲੀ ਦਲ ਦਾ ਸੀ ਬੰਦਾ ਜੀ। ਪਹਿਲਾਂ ਵੀ ਅਕਾਲੀ ਦਲ ਦਾ ਸੀ ਉਹ, ਚਲੋ ਇਹਨਾਂ ਨੇ ਪੱਟ ਲਿਆ ਜੀ। ਪਹਿਲਾਂ ਤਾਂ ਉਹਨੂੰ ਕਹਿੰਦੀ ਚਿੱਟੇ ਦਾ ਜੀ, ਹੁਣ ਚਿੱਟੇ ਤੋਂ ਮੁਕਤ ਹੋ ਗਏ ਜੀ। ਆਪਦੇ ਵਿੱਚ ਸਰਕਾਰ ਚ ਆ ਕੇ ਚਿੱਟਾ ਹੈ ਨਹੀਂ ਉਹਦੇ ਜੀ। ਪਹਿਲਾਂ ਉਹ ਚਿੱਟੇ ਦਾ ਵਪਾਰੀ ਸੀ ਜੀ, ਹੁਣ ਉਹੀ ਬੰਦਾ ਗੱਡੀਆਂ ਜਿਹਨਾਂ ਚੜ੍ਹਦਾ ਫਿਰਦਾ ਸੀ, ਪਹਿਲਾਂ ਉਹਨੂੰ ਚਿੱਟੇ ਦਾ ਕਹਿ ਰਹੇ ਸੀ। ਤੇ ਹੁਣ ਜਦੋਂ ਉੱਥੇ ਰੀੜ ਜਿੱਤੀ ਗਈ, ਜਦ ਕਿ ਇਹ ਕਹਿ ਰਹੇ ਸਭ ਤੋਂ ਥੱਲੇ ਜਾ ਰਿਹਾ ਜੀ ਅਕਾਲੀ ਦਲ, ਦੋ ਕੁ ਨੰਬਰ ਤੇ ਆ ਗਿਆ ਅਕਾਲੀ ਦਲ। ਹੋ ਸਕਦਾ ਜੇ ਪੈਸੇ ਨਾ ਵੰਡਦੇ, ਸਰਕਾਰ ਦਾ ਧੱਕਾ ਨਾ ਹੁੰਦਾ, ਹੋ ਸਕਦਾ ਜਿੱਤ ਸਕਦਾ ਸੀ ਉੱਥੇ, ਤਰ ਤਰ ਸੀਟ ਲਿਜਾ ਸਕਦਾ ਸੀ ਨੜਿਨਵੇਂ ਪਰਸੈਂਟ ਜੀ। ਇਹ ਚੀਜ਼ ਦਾ ਜੀ ਅਸੀਂ ਦਾਅਵੇਦਾਰ ਰਹੇ ਰਹੇ।
ਜੀ ਨਹੀਂ, ਆਮ ਆਦਮੀ ਪਾਰਟੀ ਵੀ ਕਹਿੰਦੀ ਆ ਵੀ ਅਸੀਂ ਵੀ ਬਹੁਤ ਕੰਮ ਕਰੀ, ਜਿਵੇਂ ਜੇ ਬਾਈ ਕਹਿੰਦਾ ਸੀ ਯਾਰ ਅਸੀਂ ਤਾਂ ਹੁਣ ਭਗਵੰਤ ਮਾਨ ਤੇ ਵੀ ਅੱਕੇ ਪਏ ਆ ਵੀ ਲਾਈਟ ਹੀ ਬਾਹਲੀ ਦੇਈ ਜਾਂਦਾ। ਇੱਕ ਤਾਂ ਆਖਦਾ ਹੁੰਦਾ ਨਾ ਵੀ ਲਾਈਟ ਆਉਂਦੀ ਨਹੀਂ, ਉਹ ਕਹਿੰਦਾ ਅਸੀਂ ਅੱਕੇ ਐ ਪਏ ਵੀ ਲਾਈਟ ਬਾਹਲੀ ਦੇਈ ਜਾਂਦਾ।
ਲਾਈਟ ਦੇਈ ਜਾਂਦਾ ਜੀ, ਅੱਕੇ ਪਏ ਨਹੀਂ ਗਏ। ਤੁਸੀਂ ਇਹ ਦੇਖੋ ਲਾਈਟ ਲਿਆਂਦੀ ਕਿ ਨਹੀਂ ਸੀ ਪਹਿਲਾਂ? ਜੇ ਭਗਵੰਤ ਮਾਨ ਨੇ ਲਿਆਂਦੀ ਲਾਈਟ ਦਿੱਤੀ, ਉਹ ਲਿਆਂਦੀ ਕਿਹਦੀ? ਥਰਮਲ ਪਲਾਂਟ ਕਿਹਨੇ ਲਾਏ ਸੀ? ਜੇ ਬਾਦਲ ਸਰਕਾਰ ਨੇ ਲਿਆ ਸੀ ਥਰਮਲ ਪਲਾਂਟ, ਫੇਰ ਹੀ ਗਾਂ ਦਿੱਤੀ ਗਈ। ਨਹੀਂ ਜੇ ਉਹ ਥਰਮਲ ਪਲਾਂਟ ਦਾ ਉਹਦੀ ਕਿੱਥੋਂ ਜੇਬ ਚੋਂ ਦੇ ਦਿੰਦੇ ਜੀ ਲਾਈਟ?
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਇਹਨਾਂ ਤਾਂ ਕੋਲੇ ਨਹੀਂ ਪੂਰਾ ਹੋਇਆ ਅਕਾਲੀਆਂ ਤੋਂ ਤਾਂ।
ਜੇ ਉਹਨਾਂ ਨੇ ਅਕਾਲੀ ਤਾਂ ਪੂਰਾ ਨਹੀਂ ਹੋਇਆ ਜੀ, ਮੈਂ ਤੁਹਾਡੀ ਗੱਲ ਤੇ ਸੈਂਟਰ ਤੋਂ ਪੈਸਾ ਕਿੰਨਾ ਲਿਆ ਜੀ ਇਹਨਾਂ ਨੇ, ਕਿੰਨਾ ਕਰਜ਼ਾ ਚੱਕਿਆ ਜੀ ਇਹਨਾਂ ਨੇ? ਕਰਜ਼ਾ ਨਹੀਂ ਇਹਨਾਂ ਚੱਕਿਆ ਸੀ। ਹੁਣ ਲੀਡਰਾਂ ਦੇ ਤੁਸੀਂ ਵੇਖ ਲਓ ਜੀ ਬਿਆਨ ਜੀ, ਜਿੱਥੇ ਮਰਜ਼ੀ ਜਾਓ, ਜੈਤੋ ਸ਼ਹਿਰ 'ਚ ਵੇਖ ਲਓ ਸਾਡਾ ਵਿਕਾਸ ਕੀ ਹੋਇਆ ਬਈ। ਬਰਗਾੜੀ ਦੇ ਚਲੋ ਛੱਡੋ ਜੀ, ਜੈਤੋ
ਐਮਐਲਏ ਮੋਲਕ ਸਿੰਘ ਤਾਂ ਕਹਿੰਦਾ ਮੈਂ ਕੰਮ ਬਹੁਤ ਜ਼ਿਆਦਾ ਕਰਾ ਰਿਹਾ, ਪਿੰਡਾਂ ਦੇ ਵਿੱਚੋਂ ਜਾ ਕੇ ਵੇਖੋ ਦੋ ਦੋ ਕਰੋੜ ਦੀਆਂ ਗਰੰਟਾਂ ਦੇਈ ਜਾਂਦਾ।
ਬਰਗਾੜੀ 'ਚ ਵੇਖ ਲਓ ਜੀ। ਮੈਂ ਕਹਿੰਦਾ ਉਹਦੇ ਬਰਗਾੜੀ 'ਚ ਵੇਖੋ ਕੀ ਕੰਮ ਕੀਤਾ ਜੀ, ਤੁਹਾਨੂੰ ਦੱਸ ਦੇ ਇੱਕ ਵੀ ਬਾਂਹ ਖੜ ਕੇ ਦੱਸ ਦੇਣੇ ਵੀ ਅਸੀਂ ਆਹ ਕੰਮ ਕਰਤੇ। ਮੰਡੀ ਤਾਂ ਸਾਡੀ ਨਹੀਂ ਬਣੀ ਸਹੀ। ਸਭ ਤੋਂ ਵੱਡੀ ਸਮੱਸਿਆ ਕਿਸਾਨਾਂ ਦੀ ਮੰਡੀ ਦੀ ਹੈ, ਮੰਡੀ ਹਾਲ ਤੱਕ ਬਣੀ ਨਹੀਂ।
ਮੰਡੀ ਤਾਂ ਤੁਹਾਡੀ ਬੇਅਬਦੀ ਜੀ ਰੁਲ ਗਈ ਉਦੋਂ।
ਬੇਅਬਦੀ ਜ਼ਰੂਰੀ ਗਈ, ਮੰਨ ਲਓ ਕਹਿ ਗਈ ਬਾਦਲ ਨੇ ਕੀਤੀ ਹੈ ਜੀ, ਬੇਅਬਦੀ ਕੀਤੀ ਜੀ, ਫਿਰ ਬਾਦਲ ਦਾ ਸਬੂਤ ਤਾਂ ਦੇ ਦਿਓ ਜੀ। ਜੇ ਬਾਦਲ ਸਾਹਿਬ ਨੇ ਕੀਤੀ ਗਈ, ਬਾਦਲ ਸਾਹਿਬ ਦਾ ਸਬੂਤ ਦੇ ਦੇਣ ਵੀ ਅਸੀਂ ਬਾਦਲ ਸਾਹਿਬ ਨੇ ਕੀਤੀ ਹੈ। ਹਾਲ ਤੱਕ ਕਿੰਨਾ ਚਿਰ ਹੋ ਗਿਆ ਬਾਦਲ ਸਾਹਿਬ ਨੇ ਅਜੇ ਤੱਕ ਫੜਿਆ ਹੀ ਬੰਦਾ? ਕੋਈ ਕਹਿੰਦਾ ਵੀ ਬਾਂਹ ਕਰਕੇ ਵੀ ਬਾਦਲ ਸਾਹਿਬ ਦਾ ਬੰਦਾ ਸੀ ਦੇਤਾ ਹੀ ਫੜਤਾ ਹੀ। ਕੋਈ ਲੀਡਰ ਤੇ ਕੋਈ ਐਮਐਲਏ ਤੇ ਕੋਈ ਮਤਲਬ ਨਿੱਕੀ ਪਾਰਟੀ ਦੇ ਬੰਦਾ ਹੀ ਦੇ ਦੇਣੇ ਵੀ ਇਹ ਨੇ ਬੇਅਦਬੀ ਕਰਾਈ।
ਕਿੱਥੇ ਜੀ? ਚਲੋ ਆਉਣਾ ਮੈਂ ਜੀ।
ਵੱਡੇ ਹੁੱਤ ਹੂੰ ਇਹਨੇ ਬੇਅਦਬੀ ਕਹਿ ਦਿੰਦੇ ਆ, ਬੇਅਦਬੀ ਕਰਾਤੀ, ਸਬੂਤ ਤਾਂ ਦਿੱਤਾ।
ਜੀ
ਪੰਜ ਸਾਲ ਕਾਂਗਰਸ ਰਹੀ, ਪੰਜ ਸਾਲ ਆਮ ਵਾਲੇ ਲੰਘ ਗਏ ਜੀ। ਫੜੋ ਇੱਕ ਅੱਧਾ ਨੂੰ ਬੰਦਾ ਦੇ ਦਿਓ ਫੜ ਕੇ, ਸਾਨੂੰ ਵੀ ਪਤਾ ਲੱਗੇ ਬਰਗਾੜੀ ਨੂੰ ਵੀ ਆਪ ਦਿੱਤਾ ਜੀ ਇਹਨਾਂ ਨੇ ਬੇਅਦਬੀ ਕਰਾਈ ਹੈ ਜੀ।
ਜੀ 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 ਇੱਧਰ ਬਾਪੂ ਆ, ਬਾਪੂ ਆ ਜਾਓ ਮਾੜਾ, ਤੁਹਾਡੇ ਤੋਂ ਹੀ ਪੁੱਛ ਲਈਏ, ਇੱਧਰ ਗਾਂਹ ਆ ਜਾਓ ਮਾੜਾ ਜਿਹਾ।
ਆਪਣੇ ਗੱਲਾਂ 'ਚ ਹੀ ਗਈ ਰਹਿੰਦੇ। ਬਾਪੂ ਦਾ ਤਜਰਬਾ ਜ਼ਿਆਦਾ ਹੈ ਜੀ।
ਨਹੀਂ ਨਹੀਂ, ਤੁਸੀਂ ਬਜ਼ੁਰਗ ਆ, ਇੱਧਰ ਆਓ, ਆ ਪੱਤੇ ਜਿਹੇ ਦਿੰਦੇ ਇੱਧਰ।
ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਨਾ, ਤੇ ਇਹਨਾਂ ਨੂੰ ਵੱਧ ਤਜਰਬਾ ਹੁੰਦਾ।
ਪੁਰਾਣੇ ਨਹੀਂ, ਪੁਰਾਣੇ ਆ ਬੈਠੇ ਸਾਰੇ ਮੇਰੇ ਨਾਲੋਂ ਵੱਡੇ ਹੀ ਐ।
ਕੰਮਾਂ ਕਾਰਾਂ ਆਪਾਂ ਤਾਂ ਸਰਵੇ ਕਰ ਰਹੇ ਹਾਂ ਪਿੰਡਾਂ ਦੇ ਵਿੱਚੋਂ ਵੀ ਜਿਹੜੀ ਹੁਣ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਨੇ ਉਮੀਦਵਾਰ ਠਾਏ ਆ।
ਉਹ ਤਾਂ ਮੈਨੂੰ ਪਤਾ ਤੇਰਾ, ਮੈਂ ਨੈਟ ਤੇ ਵੇਂਹਦਾ ਰਹਿਣਾ, ਹੋਰ ਵੀ ਪਿੰਡਾਂ ਚ ਆਉਂਦਾ ਤੇਰਾ।
ਜੀ ਜੀ, ਧੰਨਵਾਦ ਜੀ।
ਤੂੰ ਪਹਿਲਾਂ ਵੀ ਆਇਆ ਸੀ ਸਾਡੇ ਕੋਲ ਇੱਥੇ।
ਹਾਂ ਜੀ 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 ਹਾਂ।
ਹੂੰ ਹੂੰ ਹੂੰ।
ਕਿਵੇਂ ਲੱਗਦਾ ਹੁਣ ਜਿਹੜੇ ਕੰਮਾਂ ਕਾਰਾਂ ਸਰਕਾਰ ਦੇ?
ਯਾਰ ਕਿਸੇ ਨੂੰ ਜੀ ਅੱਕਿਆ ਪਿਆ, ਕਿਸੇ ਨੂੰ ਜੀ ਨਹੀਂ ਕਰਦਾ ਵੋਟ ਪਾਉਣ ਨੂੰ।
ਨਹੀਂ, ਪਹਿਲਾਂ ਦੋ ਸੀ, ਅਕਾਲੀ ਕਾਂਗਰਸੀ, ਤੀਜਾ ਫਰੰਟ ਵੀ ਆ ਗਿਆ ਸੀ। ਕਹਿੰਦੇ ਸੀ ਇੱਕ ਬਦਲਾਅ ਆਊਗਾ, ਉਹ ਬਦਲਾਅ ਤੁਸੀਂ ਵੇਖ ਲਿਆ?
ਤਿੰਨੇ ਤਿੰਨੇ ਹੀ ਫੇਲ ਆ।
ਹੂੰ
ਹਾਂ, ਤਿੰਨੇ ਹੀ ਫੇਲ ਆ, ਕਿਹਨੂੰ ਪਾਈਏ ਕਿ ਨਹੀਂ, ਕਿਸੇ ਨੂੰ ਵੀ ਨਹੀਂ ਪਾ।
ਹੂੰ ਫਿਰ ਹੁਣ ਚੌਥਾ ਫਰੰਟ ਵੇਖ ਲਓ।
ਹੈਂ, ਚੌਥਾ ਫਰੰਟ ਕੋਈ ਆਊਗਾ ਤਾਂ ਵੇਖ ਲਾਂਗੇ, ਹੋਰ ਉਹ ਕੀ ਕਰਾਂਗੇ ਕਿ ਨਹੀਂ।
ਹੂੰ ਕੋਈ ਚੰਗਾ ਨਹੀਂ ਲੱਗਾ ਇਹਨਾਂ ਚ ਤਿੰਨਾਂ ਚੋਂ?
ਨਹੀਂ, ਕੋਈ ਨਹੀਂ ਚੰਗਾ ਲੱਗਿਆ ਸਾਡੇ ਤਾਂ, ਕੋਈ ਨਹੀਂ ਕੰਮ ਹੋਇਆ, ਆਮ ਪਾਰਟੀ ਦਾ ਵੀ ਕੋਈ ਨਹੀਂ ਹੋਇਆ।
ਨਹੀਂ, ਆਮ ਆਦਮੀ ਪਾਰਟੀ ਦੇ ਉਹ ਤਾਂ ਕਹਿੰਦੇ ਬੰਬ ਕੱਢੀ ਤੁਰੇ ਨੇ, ਅਸੀਂ ਤਾਂ ਪੈਸੇ ਪੈਸੇ ਇੰਨੇ ਸਿੱਟੀ।
ਕਿੱਥੇ ਕੱਢੀ?
ਤੁਸੀਂ ਕੋਲੇ ਵੇਖ ਲਓ ਜੀ,
ਆਹ ਵੇਖ ਲਓ, ਉਹ ਲਾਇਆ ਦੂਜਾ ਉਹਨਾਂ ਨੇ ਸੋਲਰ, ਸਾਲ ਹੋ ਗਿਆ ਉਹਨੂੰ ਖੜੇ ਨੂੰ।
ਸੋਲਰ ਉਹ ਵੀ ਰਹਿ ਗਿਆ।
ਕੋਈ ਪਾਣੀ ਛੱਪੜ ਦਾ ਦੱਸੋ, ਕਿੰਨੇ ਛੱਪੜਾਂ ਦਾ ਆਖੀ ਜਾਂਦੇ ਆਹ ਕੰਮ ਕਰਾਤਾ, ਕਿਸੇ ਦਾ ਹੋਇਆ ਦੱਸ? ਸਾਡੇ ਬਰਗਾੜੀ 'ਚ ਤਾਂ ਹੋਇਆ ਨਹੀਂ, ਕਾਂਗਰਸ ਵੇਲੇ ਤਾਂ ਹੋ ਗਿਆ ਸੀ ਸਮਾਂ।
ਆਹ ਉਹੀ ਗੱਲ
ਮੇਰੀ ਗੱਲ ਸੁਣੋ, ਰਜਿਸਟਰੀ ਕਰਾਉਣ ਜਾਂਦੇ ਆ ਤੁਹਾਥੋਂ ਰਿਸ਼ਵਤ ਨਹੀਂ ਮੰਗਦਾ ਤਹਿਸੀਲਦਾਰ ਪਟਵਾਰੀ।
ਫੁੱਲ ਲੈਂਦੇ ਆ, ਫੁੱਲ ਲੈਂਦੇ ਆ ਰੇਟਰੀ।
ਹੈਂ, ਮਾਨ ਸਾਹਿਬ ਤਾਂ ਕਹਿੰਦਾ ਦੱਸੋ ਕੌਣ ਲੈਂਦਾ, ਦੱਸੋ।
ਮਾ ਮਾਨ ਨੇ ਲੈਣਾ, ਮੈਂ ਅਸੀਂ ਰੋਜ਼ ਕਰਾਉਣੇ ਰੇਟਰੀਆਂ।
ਚੱਲਦੇ ਪੈਸੇ?
ਹਾਂ, ਪ- ਫੁੱਲ ਪਹਿਲਾਂ ਹੀ ਕੱਟ ਲੈਂਦੇ ਆ ਉਹ।
ਹੂੰ ਹੂੰ
ਹਾਂ, ਨਾਲ ਨਾਲ ਹੀ ਕੱਟ ਲੈਂਦੇ ਆ।
ਬੀਬੀਆਂ ਦਾ ਤੁਹਾਡੀਆਂ ਦਾ ਕਿਰਾਇਆ ਮਾਫ ਕਰਤਾ, ਹੁਣ ਤੇ ਜੇ ਜਾਣਾ ਪੇਕੀ ਆਇਆ ਤਾਂ ਨਹੀਂ ਤੈਨੂੰ ਪੈਸੇ ਦੇਣੇ ਪੈਂਦੇ ਆ। ਪਹਿਲਾਂ ਪੈਸੇ ਦੇਣੇ ਪੈਂਦੇ ਸੀ ਨਾ ਬੀਬੀ ਨੂੰ।
ਹਜ਼ਾਰ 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 ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਉਹੀ ਨਹੀਂ ਮੁੱਕਦਾ ਉਹਨਾਂ ਨੂੰ ਜਿਹੜਾ।
ਜਿਹੜਾ ਉਹ ਕਹਿੰਦੇ ਦੇ ਦਾਂਗੇ, ਸਬਰ ਰੱਖੋ, ਦੇ ਦਾਂਗੇ, ਇਕੱਠਾ ਦੇਵਾਂਗੇ ਕਹਿੰਦੇ।
ਕਦੋਂ ਦੇਵੋਗੇ ਜਦੋਂ ਸਰਕਾਰ ਬਦਲ ਗਈ?
ਉਹ ਕਹਿੰਦੇ ਜਦੋਂ ਨੇੜੇ ਜਾ ਕੇ ਨਾ ਤੁਹਾਨੂੰ ਇਕੱਠੇ ਹੀ ਪਾ ਦਾਂਗੇ ਖਾਤਿਆਂ 'ਚ।
ਠੀਕ ਹੈ, ਠੀਕ
ਹਾਂ
ਲੋਕ ਅੱਕੇ ਪਏ ਜੀ, ਸਬਜ਼ੀ ਲੈਣੀ ਕੋਟੋਂ ਜਾਂਦੀਆਂ,
ਠੀਕ ਹੈ, ਠੀਕ।
ਹੂੰ
ਸਬਜ਼ੀ ਲੈਣ ਵੀ ਕੋਟੋਂ ਜਾਂਦੀਆਂ ਬੁੜੀਆਂ, ਬੁੜੀਆਂ ਸਬਜ਼ੀ ਲੈਣ ਕੋਟ ਨੂੰ ਉੱਠ ਜਾਂਦੀਆਂ,
ਆਹੋ,
ਹਾਂ, ਨੇੜੇ ਸਬਜ਼ੀ ਨਹੀਂ ਲੈਂਦੀਆਂ।
ਅੰਮ੍ਰਿਤਸਰ ਰੋਜ਼
ਹਾਂ
ਕਹਿੰਦੇ ਕੋਟੋਂ ਸਸਤੀ ਆ।
ਅਕਾਲੀ ਦਲ ਦਾ ਉਲਟਾ ਹੈ
ਬਾਪੂ, ਤੁਹਾਨੂੰ ਤੁਹਾਨੂੰ ਇੱਕ ਫਾਇਦਾ ਤਾਂ ਹੋ ਗਿਆ ਨਾ, ਜਦੋਂ ਬੇਬੇ ਜਾਂਦੀ ਸੀ ਪੇਕੀ ਮਿਲਣ, ਤੈਨੂੰ ਕਹਿੰਦੀ ਸੀ ਮੈਨੂੰ ਚਾਰ ਪੰਜ ਸੌ ਹਜ਼ਾਰ ਰੁਪਏ ਦੇ, ਮੈਂ ਫੇਰ ਜਾਊਂਗੀ, ਕਿਰਾਇਆ ਭਾੜਾ ਲੱਗਦਾ। ਹੁਣ ਤੇਥੋਂ ਇੰਨੇ ਮੰਗਦੀ ਤਾਂ ਨਹੀਂ ਹੋਣੀ?
ਨਹੀਂ ਨਹੀਂ ਮੰਗਦੀ।
ਹੈਂ,
ਉੱਧਰ ਤਾਂ ਪੰਜਾਬ ਰੋਡ ਤੇ ਬੱਸਾਂ ਨਹੀਂ ਜਾਂਦੀ ਜਿੱਧਰ ਵਿਆਹ ਜੀ, ਉਹ ਪੰਜਾਬ ਰੋਡ ਬੱਸਾਂ ਨਹੀਂ ਜਾਂਦੀ ਜੀ, ਜਾਊ ਕਿੱਥੇ ਜੀ?
ਉਹ ਉਹਨਾਂ ਨੂੰ
ਬੱਸਾਂ ਜਾਂਦੀਆਂ ਨੇ?
ਨਹੀਂ ਜਾਂਦੀ ਉਧਰ ਲਈ, ਇਹ ਵੱਡੇ ਸ਼ਹਿਰਾਂ ਨੂੰ ਜਾਂਦੀ ਆ। ਪੰਜਾਬ ਰੋਡ ਦੇ ਵਿਆਹ ਤਾਂ ਲੋਕੀ ਪਿੰਡਾਂ ਦੇ ਵਿੱਚ ਪਏ ਆ ਜੀ, ਤੇ ਉੱਥੇ ਕਿਵੇਂ ਜਾ ਵੜਨਗੇ?
ਚਲੋ ਮੈਂ ਹੁਣ ਕਹਿ ਦਾਂਗੇ ਬੱਸਾਂ ਵੀ ਲਾ ਦਿਓ ਉਧਰਲੇ ਪਾਸੇ।
ਪ੍ਰਾਈਵੇਟ
ਬਾਈ। ਜ- ਅੰਮ੍ਰਿਤਸਰ ਜਾਂਦੀਆਂ ਬੁੜੀਆਂ, ਨੇੜੇ ਤੇੜੇ ਦਾ ਟੂਰ ਨਹੀਂ ਲਾਉਂਦੀਆਂ, ਜਿੱਥੋਂ ਦੀ ਜਾਂਦੀਆਂ ਤਿੰਨ ਦਿਨ ਮੁੜਦੀਆਂ ਨਹੀਂ, ਰੋਟੀ ਪਕੇਰ ਮੁੜ ਕੇ ਚੱਕ ਜਾਂਦੀ।
ਹਾਂ, ਕਹਿੰਦੇ ਨੇ ਰੋਟੀ ਔਖੇ ਹੋ ਜਾਂਦੇ ਆ।
ਤੇ ਹੋਰ ਕੀ ਹੋਇਆ ਜਦੋਂ ਘਰੇ ਰੋਟੀਆਂ ਪਕਾਉਣ ਵਾਲੀ ਉੱਠ ਗਈ ਤਾਂ।
ਹਾਂ, ਨਹੀਂ ਨਹੀਂ, ਜੇ ਹਜ਼ਾਰ ਰੁਪਇਆ ਮਿਲ ਜਾਂਦਾ ਫੇਰ?
ਨਾ ਆਪਾਂ ਹਜ਼ਾਰ ਦਾ ਕਹਿੰਦੇ ਆ, ਨਾ ਕਹਿੰਦੇ ਆ ਵੀ ਕ- ਸਿੱਧੀ ਆਪਣਾ ਕੰਮ ਕਰਨ, ਪੈਸਾ ਕਿਸੇ ਨੂੰ ਨਾ ਦੇਣ।
ਹਾਂ
ਜਿਹੜਾ ਫਾਲਤੂ ਪੈਸਾ ਦਿੰਦੇ ਆ, ਇਹੀ ਖਰਾਬ ਕਰਦਾ।
ਹੂੰ ਨਹੀਂ, ਤੁਸੀਂ ਕਹਿੰਦੇ ਨਾ ਕੰਮ ਨਹੀਂ ਕਰ ਰਿਹਾ ਸਰਕਾਰ ਨੇ, ਅਸੀਂ ਕਹਿੰਦੇ ਕੰਮ ਕਰੇ ਆ।
ਹਾਂ, ਇਹ ਕੰਮ ਥੋੜਾ ਜਿਹਾ ਵਿਗਾੜਦੇ ਆ ਇਹ ਕੰਮ, ਹੋਰ ਕੀ ਹੋਇਆ?
ਕਿਵੇਂ ਵਿਗਾੜ? ਨਾਲੇ ਤੁਹਾਡਾ ਕਿਰਾਇਆ ਮਾਫ ਕਰਦਾ, ਨਾਲੇ ਕਹਿੰਦੇ ਵਿਗਾੜਦੇ ਆ।
ਡਰਾਈਵਰਾਂ ਤਨਖਾਹ ਨਹੀਂ
ਰੈਟਰੀ ਨੇ ਨਾ ਤਿੰਨ ਤਿੰਨ ਮਰਲਿਆਂ ਦੇ ਤੀਹ ਤੀਹ ਹਜ਼ਾਰ ਵੱਢੀ ਲਈ ਜਾਂਦੇ, ਤੀਹ ਤੀਹ ਹਜ਼ਾਰ।
ਅੱਛਾ
ਤਿੰਨ ਮਰਲਿਆਂ ਦੀ ਰੈਟਰੀ ਦੇ ਤੀਹ ਤੀਹ ਹਜ਼ਾਰ ਲਈ ਜਾਂਦੇ ਆ।
ਜੀ।
ਹਾਂ, ਇੱਕ ਇੱਕ ਤਹਿਸੀਲਦਾਰ ਬਦਲਿਆ, ਅਠਾਨਵੇਂ ਰੈਟਰੀਆਂ ਕਰਕੇ ਗਿਆ ਤੇ ਹਰੇਕ ਤੋਂ ਚਾਲੀ ਹਜ਼ਾਰ ਲਿਆ, ਕਿੰਨੇ ਬਣ ਗਏ?
ਉਹ ਜੀ, ਉਹ ਕਹਿੰਦੇ ਪਿਛਲੀਆਂ ਸਰਕਾਰਾਂ ਨੇ ਗੰਦ ਹੀ ਇੰਨਾ ਪਾਇਆ, ਸਾਨੂੰ ਟਾਈਮ ਲੱਗੂ ਕੱਢਣ ਤੇ।
ਬਦਲਿਆ ਉਹ।
ਇਹ ਗੰਦ ਕਹਿੰਦੇ ਆਉਂਦੇ ਆ ਜੀ, ਗੰਦ ਕਹਿੰਦੇ ਗੰਦ ਪਾਏ, ਗੰਦ ਹਜੇ ਤੱਕ ਚੁਗਿਆ ਨਹੀਂ ਗਿਆ ਜੀ। ਇਹ ਤਾਂ ਬ- ਇੱਕ ਬਿਆਨਬਾਜ਼ੀ ਕਰਨੀ, ਝੂਠੀ ਕਰਨੀ ਇੱਕ ਦੂਜੇ ਦੇ ਉੱਤੇ ਜੀ। ਜੇ ਉਹਨਾਂ ਨੇ ਕੀਤਾ ਜੀ, ਫਿਰ ਇੱਕ ਦਿਨ ਘੰਟੇ 'ਚ ਸਫਾਈ ਹੋ ਸਕਦੀ ਹੈ ਜੀ। ਅਸੀਂ ਤਾਂ ਕਹਿੰਦੇ ਅਸੀਂ ਛੇ ਹਫ਼ਤੇ 'ਚ ਨਸ਼ਾ ਬੰਦ ਕਰ ਦਾਂਗੇ ਜੀ, ਸਭ ਤੋਂ ਵੱਧ ਵਿਕ ਰਿਹਾ ਜੀ।
ਉਹ ਕਹਿੰਦੇ ਨਸ਼ਾ ਬੰਦ ਕਰਤਾ ਜਾਂ ਕਮਾਲ ਹੈ, ਯੁੱਧ ਦਾ ਲਾਈ ਬੈਠਿਆ ਉਹ।
ਕਿੱਥੇ ਲਾਇਆ ਦੱਸੋ, ਦੱਸੋ ਕਿੱਥੇ ਬੰਦ ਕਿੱਥੇ ਹੋਇਆ ਜੀ? ਕਿਹੜਾ ਬੰਦਾ ਫੜ ਕੇ ਅੰਦਰ ਦਿੱਤਾ ਜੀ?
ਤੁਹਾਡੇ ਤੁਹਾਡੇ ਵੇਖਦਾ ਇੱਥੇ ਕਿੰਨਾ ਮਿਲਦਾ?
ਸਾਡੇ ਵਿਹੜੇ ਤਾਂ ਜਦੋਂ ਮਰਜ਼ੀ ਜਾ
ਯੁੱਧ ਲੱਗਿਆ, ਯੁੱਧ ਖਤਮ ਨਹੀਂ ਹੋਇਆ। ਯੁੱਧ ਲੱਗਿਆ, ਯੁੱਧ ਖਤਮ ਨਹੀਂ ਹੋਇਆ, ਹੌਲੀ ਹੌਲੀ ਖਤਮ ਹੋਊ ਯੁੱਧ।
ਨਹੀਂ, ਉਹ ਬਾਈ ਕਹਿੰਦਾ ਨਸ਼ਾ ਵੀ ਨਸ਼ਾ ਖਤਮ ਨਹੀਂ ਹੋਇਆ।
ਲੱਗਿਆ, ਉਹ ਹੌਲੀ ਹੌਲੀ ਖਤਮ ਹੋਊਗਾ।
ਖਤਮ ਹੋਊਗਾ।
ਇਹ ਯੁੱਧ ਲੱਗਿਆ, ਹੁਣ ਚੱਲੀ ਜਾਂਦਾ।
ਚੱਲੀ ਜਾਂਦਾ।
ਹਾਂ, ਖਤਮ ਹੋਊ, ਵੇਖੀ ਹੋਊ।
ਨਹੀਂ, ਨਸ਼ਾ ਕਿਵੇਂ ਨਹੀਂ, ਜੇ ਨਸ਼ਾ ਲੈਣਾ ਹੋਵੇ ਤੁਹਾਡੇ ਪਿੰਡਾਂ ਚੋਂ ਮਿਲ ਜਾਂਦਾ?
ਐਸਾ ਮੂੰਹ ਟੱਡੀ ਵੇਖੇ ਵਿੱਚ ਪਏ ਪਏ ਵੇ ਨਾ, ਤੁਸੀਂ ਦੇਖ ਲਓ ਇੱਧਰ ਦੀ ਜਾਵੜੋ, ਉੱਤੋਂ ਦੀ ਕਿਹੜਾ ਕੱਢਿਓ ਉਤਲੇ ਜਿਹੜਾ ਹਰਾ।
ਤਿੰਨਾਂ ਦਿਨਾਂ 'ਚ ਤਿੰਨ ਬੰਦੇ ਲੁੱਟੇ ਗਏ ਇੱਥੇ। ਹਾਂ, ਕਿਸੇ ਤੋਂ ਪੈਸੇ ਖੋਹ ਲੈਂਦੇ, ਕਿਸੇ ਤੋਂ ਮੋਬਾਈਲ ਖੋਹ ਲੈਂਦੇ, ਕਿਸੇ ਤੋਂ ਕੁਛ। ਤਿੰਨ ਤਿੰਨਾਂ ਦਿਨਾਂ 'ਚ ਤਿੰਨ ਬੰਦੇ ਲੁੱਟ ਲਏ।
ਉਹਦੇ ਦੋ, ਇੱਕ ਸਾਹਿਬ ਤੇ ਇੱਕ ਬੁੜੀ ਤੇ ਬੰਦਾ ਜਾਂਦੇ ਮਗਰ ਧੱਕਾ ਦੇ ਕੇ ਸੜਤੀ, ਬੁੜੀ ਦਾ ਮਾਰੀ ਗਈ, ਇੱਥੇ ਵੱਜੇ ਸਿਰ 'ਚ ਸੱਟ। ਆ ਡਰੇਨ ਤੇ ਸਕੂਟਰੀ ਖੋਲੀ, ਅੱਗੇ ਬਾਬਾ ਰੁਕੀ ਸਾਡੀ ਕਮਰ ਦਾ, ਸਕੂਟਰੀ ਖੋ ਕੇ ਭੱਜ ਗਏ ਆ ਡਰੇਨ ਤੇ ਵੱਡੀ ਸੜਕ ਤੇ।
ਅੱਛਾ ਅੱਛਾ।
ਉਹਦਾ ਖੇਤ ਆ ਉਧਰ।
ਲੁੱਟਾਂ ਖੋਹਾਂ ਤੁਸੀਂ ਪਹਿਲਾਂ ਵੀ ਦੱਸ ਕੇ ਬਹੁਤ ਹੋਈ ਜਾਂਦੀਆਂ।
ਲੱਖ ਲੱਖ ਸਵਾ ਲੱਖ ਦਾ ਸੀਗਾ ਮੇਰਾ।
ਕਿਵੇਂ ਜੀ?
ਹਲ ਪਏ ਸੀ ਬਾਹਰ ਤੇ ਉਹ ਹਲ ਚੱਕ ਕੇ ਲੈ ਗਏ, ਹਲ ਵੀ ਲੈ ਜਾ ਕੇ। ਹਾਂ ਆਏ ਹਾਂ, ਮਾੜੀ ਮਾੜੀ ਕੀ ਹਾਲ, ਕੋਈ ਟਰਾਲੀ ਖੜੀ ਆ, ਕੋਈ ਚੀਜ਼ ਨਹੀਂ ਛੱਡਦੇ ਇੰਨਾ ਤੇਰਾ ਫਿਰ। ਹਾਂ, ਤਾਰਾਂ ਨਿੱਤ ਲਾਉਂਦੇ ਰਾਤ ਨੂੰ ਰੋਜ਼ਾਨਾ ਜੱਟ। ਹਾਂ, ਖੇਤੋਂ ਕੇਵਲਾਂ। ਹਾਂ ਹਾਂ।
ਅੱਜ ਅੱਜ ਅ, ਹਬੋਰ ਤਹਿਸੀਲ 'ਚ ਸ਼- ਸ਼ਰੇਆਮ ਬੰਦਾ ਮਾਰਤਾ ਉੱਥੇ, ਐਸ ਵੀ ਬਹਿੰਦਾ, ਐਸ ਡੀਐਮ ਵੀ ਬਹਿੰਦਾ, ਜੱਜ ਵੀ ਬਹਿੰਦੇ। ਹਬੋਰ ਅੱਜ ਆਈ ਜਾਂਦਾ ਨੈਟ ਤੇ।
ਜੀ ਜੀ।
ਹਾਂ ਹਾਂ।